ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਠੀਕ ਠਾਕ ਹਾਂ ਜੀ, ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ ਤੇ ਪਰਮਾਤਮਾ ਸਭ ਨੂੰ ਠੀਕ ਠਾਕ ਹੀ ਰੱਖੇ ਜੀ। ਤੇ ਜਿਹੜਾ ਇੰਨਾ ਮਤਲਬ ਦੁਨੀਆ ਦੇ ਵਿੱਚ ਤਬਾਹੀ ਹੋ ਗਈ ਆ ਬਾਰਿਸ਼ ਦੇ ਨਾਲ, ਬਹੁਤ ਦੁੱਖ ਲੱਗਾ ਇਸ ਮਨ ਗੱਲ ਦਾ। ਇਹਨਾਂ ਘਰਾਂ ਦੇ ਘਰ, ਪਿੰਡਾਂ ਦੇ ਪਿੰਡ ਉੱਜੜ ਗਏ ਆ ਜੀ। ਤੇ ਬਹੁਤ ਜ਼ਿਆਦਾ ਮੁਸ਼ਕਲ ਪੰਜਾਬ ਦੇ ਵਿੱਚ ਇਸ ਟਾਈਮ ਪਈ ਹੋਈ ਆ। ਮਤਲਬ ਕਿ ਆਪਾਂ YouTube ਤੇ ਵੀਡੀਓ ਦੇਖਦੇ ਨਾ ਤਾਂ ਮਨ ਇੰਨਾ ਖਰਾਬ ਹੁੰਦਾ ਨਾ ਦੇਖ ਕੇ, ਬਹੁਤ ਜ਼ਿਆਦਾ। ਤੇ ਜਿਨ੍ਹਾਂ ਤੇ ਇਹ ਬਿਪਤਾ ਪਈ ਹੋਈ ਆ, ਉਹਨਾਂ ਦੇ ਮਨਾਂ ਤੇ ਕੀ ਬੀਤਦੀ ਹੋਊਗੀ। ਪਰਮਾਤਮਾ ਇੱਦਾਂ ਦਾ ਟਾਈਮ ਕਦੀ ਵੀ ਮੁੜ ਕੇ ਪੰਜਾਬ ਦੇ ਉੱਪਰ ਨਾ ਲੈ ਕੇ ਆਵੇ। ਤੇ ਜਿਹੜਾ ਇਹ ਮਤਲਬ ਹੁਣ ਭਾਣਾ ਵਰਤਿਆ ਆ, ਤੇ ਉਹਨਾਂ ਨੂੰ ਮਤਲਬ ਮਨਾਂ ਤਾਂ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਤੇ ਮੁੜ ਕੇ ਮਹਾਰਾਜ ਉਹਨਾਂ ਨੂੰ ਉਹਨਾਂ ਦੇ ਘਰ ਵਸਾਵੇ। ਤੇ ਸਾਰੇ ਜਣੇ ਸਪੋਰਟ ਕਰੋ ਜਿੰਨੇ ਜੋਗੇ ਕੋਈ ਹੈਗੇ ਆ। ਬਹੁਤ ਯਾਨੀ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਇੱਦਾਂ ਸਾਰੇ ਜਣੇ ਸਪੋਰਟ ਕਰੋ, ਉਹਨਾਂ ਦੇ ਘਰ ਵਸਾਉਣ ਜੀ ਸਾਰੇ ਜਣੇ ਰਲ ਮਿਲ ਕੇ। ਤੇ ਬਸ ਇਹੀ ਅੱਗੇ ਦੁਆ, ਰੱਬ ਦੇ ਅੱਗੇ ਇਹੀ ਦੁਆ ਆ ਕਿ ਮੁੜ ਕੇ ਇੱਦਾਂ ਟਾਈਮ ਪੰਜਾਬ 'ਤੇ ਕੋਈ ਵੀ ਭਾਰੀ ਨਾ ਪਵੇ, ਕਦੀ ਇੱਦਾਂ ਟਾਈਮ ਨਹੀਂ ਆਵੇ। ਖਵਾਜਾ ਪੀਰ ਜੀ ਸਭ ਭਲੀ ਕਰੇ ਤੇ ਹੁਣ ਮੁੜ ਕੇ ਮੀਂਹ ਨਾ ਪਵੇ ਜੀ। ਇੰਨੀ ਤਬਾਹੀ ਹੋ ਗਈ ਆ, ਘਰਾਂ ਦੇ ਘਰ ਰੁੜ ਗਏ, ਡੰਗਰ ਰੁੜ ਗਏ ਜੀ, ਆਪਣੇ ਜਾਨਾਂ ਦਾ ਨੁਕਸਾਨ ਹੋਇਆ, ਜੀਵ ਜੰਤੂਆਂ ਦਾ ਵੀ, ਇਨਸਾਨਾਂ ਦਾ ਵੀ। ਤੇ ਬਹੁਤ ਜਾਣੀ ਕਿ ਦੁੱਖ ਲੱਗਦਾ ਮਨ ਨੂੰ ਸੁਣ ਕੇ। ਕਈ ਵਾਰ ਤਾਂ ਵੀਡੀਓ ਦੇਖਣ ਨੂੰ ਮਨ ਨਹੀਂ ਕਰਦਾ, ਫਟਾਫਟ ਉੱਪਰ ਆਪਣੇ ਆਪ ਸਕਿੱਪ ਕਰ ਦਈਦੀ ਆ, ਮੈਂ ਨਹੀਂ ਦੇਖ ਹੁੰਦੀ ਹੈਗੀ ਇੱਦਾਂ ਦੀ ਹਾਲਤ ਪੰਜਾਬ ਦੀ। ਪੰਜਾਬ ਜਿਹੜਾ ਇੱਕ ਇੱਦਾਂ ਸੀ, ਮਤਲਬ ਇਹ ਪੰਜਾਬ ਫਿਰ ਵੀ ਮੈਂ ਕਹਿੰਦੀ ਬਹੁਤ ਹੌਸਲੇ ਵਾਲੀ ਜ- ਮਤਲਬ ਇੱਥੇ ਦੁਨੀਆ ਆ, ਉਹਨਾਂ ਨੂੰ ਬਲ ਬਖਸ਼ਿਆ ਮਹਾਰਾਜ ਨੇ, ਹੌਸਲਾ ਬਖਸ਼ਿਆ ਮਹਾਰਾਜ ਨੇ, ਡੋਲਦੇ ਹੀ ਨਹੀਂ ਹੈਗੇ। ਤੇ ਨਾ ਹੀ ਮਹਾਰਾਜ ਉਹਨਾਂ ਨੂੰ ਡੋਲਣ ਦੇਵੇ, ਉਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ ਸਾਰਿਆਂ ਜਣਿਆਂ ਨੂੰ। ਤੇ ਕਾਫੀ ਦਿਨ ਹੋ ਗਏ ਮੀਂਹ ਪੈਂਦੇ, ਬਲੌਗ ਨਹੀਂ ਪਿਆ ਹੈਗਾ, ਕਿਉਂਕਿ ਸਾਡੇ ਵੀ ਘਰ ਕੰਧਾਂ ਕੁੰਧਾਂ ਸਿਮ ਗਈਆਂ ਸਾਰਾ, ਤੁਹਾਨੂੰ ਪਤਾ ਵੀ ਸਲਾਬਾ ਹੀ ਸਲਾਬਾ ਸਾਰੇ ਪਾਸੇ, ਕੋਠਿਆਂ ਦੇ ਵੀ। ਤੇ ਬਲੌਗ ਨਹੀਂ ਸਾਡੇ ਕੋਲ ਬਣਿਆ ਹੈਗਾ। ਤੇ ਅੱਜ ਆਪਾਂ ਬਲੌਗ ਬਣਾਉਣਾ ਜੀ, ਸ਼ੁਰੂ ਕਰਨ ਲੱਗੇ ਕੀਤਾ। ਸਾਰੇ ਜਣੇ ਜੀ ਬਲੌਗ ਦੇਖਿਆ ਕਰੋ ਪੂਰਾ, ਸ਼ਾਰਟ ਆਪਣੇ ਕੋਈ ਸਕਿਪ ਨਾ ਕਰਿਆ ਕਰੋ, ਵਾਚ ਪੂਰਾ ਵਾਚ ਕਰਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਅੱਜ ਕੱਲ੍ਹ ਰਾਤੀ ਮੰਡੀ ਨੂੰ ਗਿਆ ਸੀ, ਮੰਡੀ ਵਿੱਚ ਵੀ ਹਰੇਕ ਚੀਜ਼ ਮਹਿੰਗੀ ਹੋ ਗਈ ਹੈ ਜੀ। ਇੰਨੀ ਅੱਗ ਲੱਗ ਗਈ ਸਬ- ਸਬਜ਼ੀਆਂ ਤਾਂ ਪੁੱਛੋ ਹੀ ਨਾ। ਤੇ ਕੱਲ੍ਹ ਅਸੀਂ ਮੂਲੀਆਂ ਲੈ ਕੇ ਆਈ, ਮੈਂ ਗੋਭੀ ਲੈ ਕੇ ਆਈ। ਮੂਲੀਆਂ ਤਾਂ ਕੱਟ ਕੇ ਮੈਂ ਮਤਲਬ ਉਬਲੀਆਂ ਰੱਖੀਆਂ ਹੋਈਆਂ, ਉਹ ਉਬਾਲ ਕੇ ਭੁਰਜੀ ਬਣਾਉਣੀ ਹੈ। ਤਾਂ ਹੁਣ ਗੋਭੀ ਜਿਹੜੀ ਕੱਟ ਕੇ ਫਰਿੱਜ 'ਚ ਰੱਖ ਲੈਣੀ, ਕਿਉਂਕਿ ਖਰਾਬ ਜਿਹੀ ਹੋ ਜਾਂਦੀ ਹੈ ਨਾ। ਤੁਹਾਨੂੰ ਪਤਾ ਜਿਹੜੀ ਸਬਜ਼ੀ ਆ ਸਟੋਰ ਕੀਤੀ ਹੋਈ ਆ ਤੇ ਜਲਦੀ ਖਰਾਬ ਆ, ਕੱਟ ਕੇ ਫਰਿੱਜ 'ਚ ਰੱਖ ਲੈਂਦੇ, ਕੋਈ ਸ਼ਾਮ ਨੂੰ ਬਣਾ ਲਵਾਂਗੇ ਜਾਂ ਸਵੇਰੇ ਬਣਾਵਾਂਗੇ, ਦੇਖਦੇ ਕਿੱਦਾਂ ਹੁੰਦੀ ਆ। ਤੇ ਸਾਡੇ ਬਲੌਗ ਨਾਲ ਬਣੇ ਰਹੋ ਸਾਰੇ ਜਣੇ, ਫੁੱਲ ਵਾਚ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਕੋਈ ਕਮੀ ਪੇਸ਼ੀ ਸਾਡੇ ਵਿੱਚ ਹੈਗੀ ਆ, ਸਾਨੂੰ ਦੱਸ ਸਕਦੇ ਹੋ ਜੀ। ਆਹ ਗੋਭੀ ਦੀ ਸਬਜ਼ੀ ਕੱਟ ਲਈ ਆ ਮੈਂ ਜੀ।
ਪਹਿਲਾਂ ਮੂਲੀਆਂ ਕੱਟੀਆਂ, ਛਿੱਲੀਆਂ ਮੂਲੀਆਂ ਹੁਣ ਬਣਦੀਆਂ ਸਬਜ਼ੀ ਤੇ ਗੋਭੀ ਕੱਟ ਕੇ, ਕਿਉਂ ਪਤਾ ਕਿ ਲਿਫਾਫੇ ਵਿੱਚ ਗੋਭੀ ਆਪਣਾ ਮਤਲਬ ਇਹ ਸਟੋਰ ਕੀਤੀਆਂ ਗੋਭੀਆਂ ਆ, ਹਰੇਕ ਚੀਜ਼ ਸਟੋਰ ਕੀਤੀ ਹੋਈ ਆ ਤੇ ਜਲਦੀ ਖਰਾਬ ਹੋ ਜਾਂਦੀ। ਹੁਣ ਕੱਟ ਲਈਏ, ਕੱਟ ਕੇ ਹੁਣ ਫਰਿੱਜ 'ਚ ਰੱਖ ਲੈਣੀ ਆਪਾਂ ਤੇ ਜਦੋਂ ਆਪਾਂ ਨੂੰ ਜ਼ਰੂਰਤ ਹੋਊਗੀ ਤੇ ਆਪਾਂ ਬਣਾ ਲਵਾਂਗੇ। ਤੇ ਆਹ ਸੇਬ ਪਏ ਆ, ਸੇਬ ਵੀ ਖੋਲ ਦੇਵਾਂ ਹਨਾ, ਖੋਲ ਕੇ ਦੱਸ। ਸਾਡਾ ਮੁੱਕ ਗਿਆ ਰਾਤੀ ਸਿਲੰਡਰ, ਜਿਵੇਂ ਕੰਦ ਕੱਢ ਲਿਫਾਫੇ ਵਿੱਚੋਂ ਨਾ ਬਾਹਰ, ਨਹੀਂ ਖਰਾਬ ਹੋਣ ਲਿਫਾਫੇ ਦੇ ਵਿੱਚ ਇਹ। ਜਿਵੇਂ ਕੰਦ ਆਹ ਰਾਮਾ ਤੋਰੀ ਆ, ਘੀਆ ਆ, ਇਹਨਾਂ ਨੂੰ ਲਿਫਾਫੇ 'ਚੋਂ ਕੱਢਣਾ ਬਾਹਰ, ਕੱਢ ਕੇ ਇਹਨਾਂ ਨੂੰ ਆਏ ਇੱਧਰ ਰੱਖ ਦੇਵਾਂਗੇ ਆਪਾਂ। ਆਹ ਜਿਵੇਂ ਕੰਦ ਲਿਫਾਫੇ 'ਚੋਂ ਕੱਢਣਾ ਹੈ। ਉਹ ਸ਼ਿਮਲਾ ਮਿਰਚ ਪਤਾ ਨਹੀਂ ਖਰਾਬ ਹੋਗਾ ਕਿ ਸਹੀ ਹੈ, ਦੇਖਣੀ ਪੈਣੀ ਆ।
ਟੋਕਰੇ ਜੋੜਦੇ ਆ।
ਹੈਂ, ਐਂ ਜੋੜ ਕੇ ਸਾਰਾ ਪਾਣੀ ਕੱਢ ਦੋ ਬਾਹਰ। ਸ਼ਿਮਲਾ ਮਿਰਚ ਜਿਹੜੀ ਸਹੀ ਆ ਆਪਾਂ ਰੱਖ ਲੈਣੀ, ਜਿਹੜੀ ਨਹੀਂ ਸਹੀ ਹੈ, ਖਰਾਬ ਹੈ, ਉਹ ਆਪਾਂ ਸੁੱਟ ਦਾਂਗੇ। ਤੇ ਇਹਦੇ ਵਿੱਚ ਮਿਰਚਾਂ ਮਿਰਚਾਂ ਵੀ ਦੇਖਦੀ ਖਰਾਬ ਤਾਂ ਨਹੀਂ ਕਿਤੇ ਹੋ ਗਈਆਂ, ਕਿੰਨੇ ਦਿਨ ਹੋ ਗਏ ਪਈਆਂ ਨੂੰ। ਤੇ ਗੋਭੀ ਆਪਾਂ ਇਹ 'ਚ ਰੱਖ ਦਿੰਦੇ ਹਾਂ, ਠੀਕ ਹੈ, ਜਦੋਂ ਲੋੜ ਹੋਈ ਤਾਂ ਆਪਾਂ ਬਣਾ ਲਵਾਂਗੇ। ਤੇ ਮੈਂ ਇਹ 'ਚ ਦੇਖਾਂ ਕਿਹੜੀ ਸਬਜ਼ੀ ਸਹੀ ਆ ਤੇ ਕਿਹੜੀ ਨਹੀਂ ਸਹੀ ਹੈਗੀ। ਦੇਖਦੇ ਆਪਾਂ ਕਿਹੜੀ ਸਬਜ਼ੀ ਸਹੀ ਆ। ਪਹਿਲਾਂ ਮਿਰਚਾਂ ਮੈਂ ਦੇਖਾਂ ਖੋਲ ਕੇ, ਮਿਰਚਾਂ ਮਿਰਚਾਂ ਕੱਢ ਕੇ ਰੱਖ ਦੇਵਾਂ।
ਹਾਂ।
ਮਿਰਚਾਂ ਨੂੰ ਕੱਚ ਪਾ ਕੇ ਰੱਖਾਂ ਟੋਕਰੀ, ਨਿੱਕੀ ਟੋਕਰੀ ਫਿਰ ਕਿੱਥੇ ਆ? ਆਹ ਨਿੱਕੀ ਟੋਕਰੀ ਪਈ ਆ। ਖਲਾਰਾ ਸਾਡੇ ਬਹੁਤ ਪਿਆ ਹੈ ਜੀ। ਹੌਲੀ ਹੌਲੀ ਸਾਫ਼ ਹੁਣ ਸਫਾਈ ਹੋਣੀ ਕਿ ਮੀਂਹ ਇੰਨਾ ਪੈਂਦਾ ਸੀ, ਹਟਦਾ ਹੀ ਨਹੀਂ ਸੀ ਮੀਂਹ। ਬੰਦੇ ਕਰ ਦੋ ਗੈਸ ਜੱਤ ਹਜੇ। ਇਹੋ ਆਹ ਹੁਣ ਮੂਲੀਆਂ ਉਬਾਲ ਲਈਆਂ ਸੀ ਤੇ ਹੁਣ ਨਿਚੋੜ ਲਈਆਂ ਮੂਲੀਆਂ ਇਹ। ਨਿਚੋੜ ਕੇ ਇਹਨੂੰ ਤੜਕਾ ਲਾ ਲੈਣਾ ਆਪਾਂ। ਉੱਦਾਂ ਮੂਲੀਆਂ ਬਣਾਓ ਕੜੱਤਣ ਵਿੱਚ ਆਉਂਦੀ ਹੈ ਨਾ, ਇਹਦਾ ਕੜੱਤਣ ਨਹੀਂ ਵਿੱਚ ਆਉਂਦੀ ਹੈਗੀ, ਸਾਰਾ ਇਹ ਕੋਲਾਪਨ ਨਿਕਲ ਜਾਂਦਾ ਇਹਦਾ। ਤੇ ਆ ਕਿਲੋ ਮੂਲੀਆਂ ਸੀ ਤੇ ਇੰਨੀਆਂ ਕੁ ਨਿਕਲੀਆਂ, ਥੋੜ੍ਹੀਆਂ ਜਿਹੀਆਂ ਹੋ ਗਈਆਂ। ਚੱਲ ਦੁਪਹਿਰ ਦਾ ਡੰਗ ਹੋ ਜਾਣਾ ਆ। ਸ਼ਾਮ ਨੂੰ ਫੇਰ ਦੇਖਦੇ ਕੁਛ ਬਣਾਵਾਂਗੇ।
ਸਬਜ਼ੀ ਸੁਬਜ਼ੀ ਤਾਂ ਦੇਖਣ ਵਾਲੀ, ਗਰਮੀਆਂ ਨੂੰ ਕੋਈ ਸਬਜ਼ੀ ਸੁਬਜ਼ੀ ਚੱਜਦੀ ਹੁੰਦੀ ਨਹੀਂ, ਕੱਦੂ ਘੀਏ ਇਦਾਂ ਦਾ ਹੀ ਆ। ਆਹ ਮੂਲੀਆਂ ਹੁਣ ਆਈਆਂ ਵੀ ਸਟੋਰ ਕੀਤੀਆਂ ਮੂਲੀਆਂ ਆ, ਦੂਜੀਆਂ ਨਹੀਂ ਹੈਗੀਆਂ। ਰਾਤੀ ਲੈ ਕੇ ਆਂਦੀਆਂ, ਲਿਫਾਫੇ ਵਿੱਚ ਪਈਆਂ ਨਾ, ਹੋਰ ਤਰ੍ਹਾਂ ਹੋ ਗਏ ਪੱਤੇ ਇਹਨਾਂ ਦੇ। ਤੇ ਮੈਂ ਕਿਹਾ ਪਹਿਲਾਂ ਇਹਨਾਂ ਨੂੰ ਬਣਾਉਂਦੇ ਆ ਆਪਾਂ ਮੂਲੀਆਂ ਨੂੰ। ਬਾਕੀ ਹੁਣ ਮੈਂ ਗੋਭੀ ਕੱਟ ਕੇ ਰੱਖ ਲਈ ਆ, ਉਹ ਸਬਜ਼ੀਆਂ ਸਾਰੀਆਂ ਸਾਫ਼ ਕਰਨੀਆਂ ਜੀ ਮੈਂ। ਸਾਨੂੰ ਭੁਰਜੀ ਸਵਾਦ ਲੱਗਦੀ ਮੂਲੀਆਂ ਦੀਆਂ, ਕੱਟੀਆਂ ਮੂਲੀਆਂ ਸਾਨੂੰ ਸਵਾਦ ਨਹੀਂ ਲੱਗਦੀਆਂ, ਉਹ ਵੀ ਖਾਂਦੇ ਕੱਚੇ ਕੱਚੇ ਕਰਦੇ ਨਹੀਂ ਕੋਈ, ਇੱਕ ਉਹ 'ਚ ਕੌੜਾਪਨ ਹੁੰਦਾ ਹੈ। ਚਲੋ ਤੜਕਾ ਸ਼ੁਰੂ ਹੋ ਗਿਆ। ਮੂਲੀਆਂ ਬਣਾ ਕੇ ਤਾਂ ਨਾਲੇ ਮੈਂ ਸਭ ਕੁਛ ਕਰ ਲੈਣਾ। ਥੋੜ੍ਹਾ ਘਿਓ ਪਾ ਵਿੱਚ। ਖਾਲੀ ਕਰ ਉਹ ਮੈਂ ਡੱਬੀਆਂ ਉਹ ਪਈਆਂ ਚਮਚੇ ਸਾਰੇ ਡੱਬੀਆਂ ਰੱਖਿਓ ਕੱਢ ਕੱਢ ਕੇ ਇੱਥੇ ਡੱਬੀਆਂ ਦੇ ਚਮਚੇ। ਮਿਰਚ ਇਹ 'ਚ ਪਾਉਣੇ ਪਾਤੀ ਆ, ਥੋੜ੍ਹਾ ਘਿਓ ਹੋਰ ਪਾਉਣਾ, ਸਿਮ ਤੇ ਬਣਾਉਣਾ ਇਹਨੂੰ। ਮੂਲੀਆਂ 'ਚ ਘੇ ਜ਼ਿਆਦਾ ਹਨਾ ਹੋਵੇ, ਉਹ ਵਧੀਆ ਲੱਗਦਾ। ਸਿਮ ਤੇ ਇਹਨਾਂ ਨੂੰ ਬਣਾਉਣਾ ਆ, ਕੋ ਬਣੀਆਂ ਤਾਂ ਹੈਗੀਆਂ ਆ, ਸਿਰਫ ਇਹਨਾਂ ਆਪਾਂ ਹਲਦੀ ਹੁਲਦੀ ਭੁੰਨਣੀ, ਮਸਾਲੇ ਭੁੰਨਣੇ ਆ, ਉਹਦਾ ਤਾਂ ਮੂਲੀਆਂ ਬਣ ਗਈਆਂ ਇਹ। ਤੇ ਤੇ ਹੁਣ ਆਪਾਂ ਨਾ ਉਹ ਕਰ ਲਈਏ ਸਾਫ਼, ਆ ਸਬਜ਼ੀ ਸਾਫ਼ ਕਰ ਲਈਏ ਹੁਣ। ਤੇ ਮਿਰਚਾਂ ਮੈਂ ਕਿਹਾ ਧੋ ਕੇ ਰੱਖ ਲਈਏ ਹੁਣ, ਮੈਂ ਜਿਹੜੇ ਖਰਾਬ ਕੋਈ ਮਿਰਚ ਆਪਾਂ ਕੱਢ ਲੈਣੇ ਵਿੱਚੋਂ। ਕੋਈ ਪਈਆਂ ਲਿਫਾਫੇ ਕਿੰਨੇ ਦਾਣੇ ਪਈਆਂ ਆ ਤੇ ਕੱਢੀਆਂ ਹੀ ਨਹੀਂ ਹੈਗੀਆਂ ਇਹ। ਹੁਣ ਮੈਂ ਕਿਹਾ ਧੋ ਕੇ ਰੱਖ ਲੈਂਦੇ ਆ, ਸੁੱਕਣੇ ਪਾਉਣੇ।
ਬਹੁਤ ਆ ਪੰਜ ਚਾਰ ਮਿੰਟ।
ਬਹੁਤ ਬਹੁਤ। ਤੇ ਇਹ 'ਚ ਹੁਣ ਮੈਂ ਛੋਟੀ ਟੋਕਰੀ 'ਚ ਕਰ ਲੈਣੀ ਇੱਧਰ। ਇੱਕ ਵੱਡੀ ਟੋਕਰੀ ਫਰਿੱਜ 'ਚ ਰੱਖਣੀ ਔਖੀ ਹੋ ਜਾਂਦੀ, ਫਰਿੱਜ ਭਰ ਜਾਂਦੀ ਸਾਰੀ ਜੀ। ਛੋਟੇ ਭਾਂਡੇ 'ਚ ਪਾ ਕੇ ਚੀਜ਼ ਰੱਖ ਦਿੰਦੀ ਹੁੰਦੀ ਮੈਂ ਤਾਂ।
ਇੱਧਰ ਆਪਾਂ ਟ੍ਰਾਂਸਫਰ ਕਰ ਦੇਣੀ ਆ। ਜੇ ਕੋਈ ਖਰਾਬ ਮਿਰਚ ਕੱਢਦਾ ਵਿੱਚੋਂ ਦੇਖ ਕੇ, ਕੋਈ ਇੱਕ ਚੀਜ਼ ਮਿਰਚ ਖਰਾਬ ਹੈ ਨਾ, ਸਾਰੀਆਂ ਮਿਰਚਾਂ ਨੂੰ ਖਰਾਬ ਕਰ ਦਿੰਦੀ ਆ।
ਵਧੀਆ ਨਹੀਂ ਆਪਾਂ ਪੁਰਾਣਾ ਕਰਨਾ।
ਹੈਂ, ਇੱਕ ਮਿੰਟ ਰੁਕੋ। ਉਹ ਮਿਰਚਾਂ ਦੇ ਵਿੱਚ ਸਾਫ਼ ਸਾਫ਼ ਕੱਢ ਦੇਵਾਂ ਵਿੱਚੋਂ ਮੈਂ, ਆਹ ਗੰਦੀਆਂ ਜਿਹੀਆਂ ਮਿਰਚਾਂ ਜਿਹੜੀਆਂ ਹੈਗੀਆਂ। ਉਹ ਇੱਦਾਂ ਨਾ ਉਹ ਪਈਆਂ ਲਿਫਾਫੇ 'ਚ ਤਾਂ ਹਰੇਕ ਚੀਜ਼ ਖਰਾਬ ਹੋ ਜਾਂਦੀ, ਬਰਸਾਤ ਹੈਗੀ ਹੈ। ਇਸ ਵੇਲੇ ਕਿੰਨੀ ਗੰਦ ਹੈ ਨਾ ਵਿੱਚ, ਗੰਦੀਆਂ ਮਿਰਚਾਂ ਨਿਕਲ ਗਈਆਂ। ਅੱਜ ਮੈਂ ਉੱਦਾਂ ਹੀ ਬਹੁਤ ਕੱਢੀਆਂ ਆ, ਆਹ ਗੰਦੀਆਂ ਹੀ ਆ। ਆਹ ਤੇ ਇਹਨੂੰ ਹੁਣ ਪਤਾ ਰਹਿਣ ਦੇਣਾ, ਹਜੇ ਰੱਖਣਾ ਨਹੀਂ ਫਰਿੱਜ ਵਿੱਚ ਇਹਨੂੰ, ਹਜੇ ਇਹਨੂੰ ਇੱਥੇ ਰਹਿਣ ਦੇਣਾ ਪਏਗਾ, ਸੋ ਹਵਾ ਫਿਰ ਜਾਵੇ ਇਹਨੂੰ। ਤੇ ਇੱਧਰ ਆਪਾਂ ਦੇਖਦੇ ਹਾਂ ਕੀ ਇਹਦਾ ਬਣਿਆ ਸਬਜ਼ੀਆਂ ਦਾ। ਆਏ ਹਾਏ, ਇਹਨੂੰ ਕਹਿੰਦੇ ਵਿੱਚ ਲਿਫਾਫੇ ਤੋਂ ਕੱਢ ਦੇਣਾ, ਕਿਉਂਕਿ ਲਿਫਾਫੇ ਵਿੱਚ ਤਾਂ ਹਰੇਕ ਚੀਜ਼ ਖਰਾਬ ਹੁੰਦੀ ਆ। ਇਹ ਮਿਲਿਆ ਸੀਗਾ ਸਾਨੂੰ ਜੀ ਰਾਤੀ ਅੱਸੀ ਰੁਪਏ ਕਿਲੋ ਜਿਮੀਕੰਦ, ਅੱਸੀ ਰੁਪਏ ਕਿਲੋ ਮਿਲਿਆ ਇਹ ਜਿਮੀਕੰਦ। ਇਹਨੂੰ ਇਹਨੂੰ ਫਰਿੱਜ ਰੱਖ ਦੇਣਾ, ਇੱਦਾਂ ਕੱਢੇ ਰਹਿਣਾ, ਕੱਲ੍ਹ ਨੂੰ ਬਣਾ ਲੈਣਾ ਆਪਾਂ।
ਬਾਹਰ ਆਨੇ ਗਲ ਜਾਂਦਾ।
ਮੈਂ ਨਾ ਤੇ ਬਾਹਰ ਖਰਾਬ ਹੋ ਜਾਣਾ, ਮੈਂ ਕਹਿੰਦੀ ਇਹ ਬਾਹਰ ਰੱਖ ਦੇਵਾਂ,
ਨਹੀਂ ਨਹੀਂ, ਬਾਹਰ ਤੇ ਨਹੀਂ, ਬਾਹਰ
ਇਹਦੇ ਕਾਲਾ ਕਾਲਾ ਜਿਹਾ ਆਣਾ ਉੱਪਰ।
ਨਹੀਂ। ਨਹੀਂ, ਕੋਈ ਨਹੀਂ, ਜਿੰਨਾ ਗਿੱਲਾ ਹੋ ਗਿਆ ਗਲ ਜਾਣਾ।
ਤੇ ਅੱਛਾ ਮਿਰਚ ਠੀਕ ਹੈ।
ਮੇਰੀ ਕੀ ਬਣਾਉਣੀ?
ਹੁਣ ਮੈਂ ਲੱਗੀ ਰੋਟੀ ਖਾਣ। ਸਬਜ਼ੀ ਸਾਡੀ ਬਣ ਗਈ ਆ, ਮੂਲੀਆਂ ਦੀ ਭੁਰਜੀ। ਖਾ ਕੇ ਦੇਖਦੇ ਕਿੱਦਾਂ ਦੀ ਬਣੀ ਆ। ਕਿੱਦਾਂ ਕੱਦੂ ਜਿਹਾ ਨਾ ਥੱਲੇ ਬੈਠਦੇ ਆ, ਆ ਇੱਦਾਂ ਪੈਂਦੇ ਆ ਥੱਲੇ ਆ ਟੇਬਲ ਤੇ ਵੜ ਕੇ ਦੋਨੇ ਜਣੇ ਕੱਦੂ। ਟੇਬਲ ਥੱਲੇ ਨਹੀਂ ਸੌਣਾ ਆ। ਸ਼ੁਕਰ ਸਤਿਨਾਮ ਵਾਹਿਗੁਰੂ ਬਾਬਾ ਜੀ ਤੰਦਰੁਸਤੀ ਬਖਸ਼ੋ। ਬਸ ਬਹੁਤ ਵਧੀਆ ਸਬਜ਼ੀ ਬਣੀ ਹੈ ਜੀ, ਬਹੁਤ ਜ਼ਿਆਦਾ ਬਹੁਤ ਸਵਾਦ ਬਣੀ ਹੈ। ਅੱਜ ਦੇ ਬਲੌਗ ਦੇ ਵਿੱਚ ਬਸ ਇੰਨਾ ਹੀ ਜੀ। ਤੇ ਸਾਡਾ ਸਾਰਾ ਬਲੌਗ ਦੇਖਿਆ ਕਰੋ ਪੂਰਾ, ਲਾਈਕ ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਸਾਰੇ ਜਣੇ ਸਾਡੀ ਵੱਧ ਤੋਂ ਵੱਧ ਸਪੋਰਟ ਕਰੋ। ਤੇ ਮੀਂਹ ਕਣੀ ਦੇ ਦਿਨ ਆ ਜੀ, ਆਪਣਾ ਖਿਆਲ ਰੱਖੋ, ਆਪਣੇ ਆਂਢ ਗੁਆਂਢ ਦਾ ਖਿਆਲ ਰੱਖੋ ਜੀ। ਤੇ ਸਾਰੇ ਜਣੇ ਆਪਣਾ ਧਿਆਨ ਰੱਖੋ। ਤੇ ਲਾਸਟ ਵਿੱਚ ਸਾਡਾ ਸਤਿ ਸ਼੍ਰੀ ਅਕਾਲ ਜੀ। ਤੇ ਧੰਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਰੇ ਜਣੇ ਇੱਕ ਦੂਜੇ ਦਾ ਖਿਆਲ ਰੱਖੋ ਜੀ, ਕਿਉਂਕਿ ਮੀਂਹ ਕਣੀ ਦਾ ਬਹੁਤ ਮਤਲਬ ਪਾਣੀ ਦਾ ਹੋਇਆ ਪ੍ਰਭਾਵ। ਤੇ ਇੱਥੇ ਕੁਛ ਨਹੀਂ ਹੈਗਾ, ਨਾ ਕੋਈ ਇੱਥੇ ਕੋਠੀਆਂ ਵਾਲਾ ਤੇ ਨਾ ਕੋਈ ਇੱਥੇ ਧੀਆਂ ਪੁੱਤਰਾਂ ਵਾਲਾ, ਸਾਰੇ ਇੱਕ ਸਮਾਨ ਆ। ਪਤਾ ਨਹੀਂ ਆਉਣ ਵਾਲੇ ਟਾਈਮ 'ਚ ਕੀ ਹੋਣਾ। ਸਿਰਫ ਇੱਕ ਬੋਲਬਾਣੀ ਆਪਣੀ ਆ, ਸੀਰੀਅਸ ਕਰਦੀ, ਤੇ ਇੱਕ ਆਪਣੀ ਬੋਲਬਾਣੀ ਆ ਤੇ ਕੁਛ ਨਹੀਂ ਹੈਗਾ ਜੀ।
ਮੰਮਾ, ਗੱਲ ਸੀਰੀਅਸ ਕਰਨ ਡਈ ਆ।
ਤੇ ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।